ਸੇ ਪੂਰੇ ਪੰਜਾਬ ਦੇ ਵਿੱਚ ਅ ਤਹਿਸੀਲਾਂ ਸੱਤ ਤਹਿਸੀਲਾਂ ਬਿਲਕੁਲ ਨਵੇਂ ਮਾਡਲ ਦੀਆਂ ਤੇ ਨਵੇਂ ਡਿਜ਼ਾਈਨਾਂ ਮੁਤਾਬਕ ਬਣਾ ਰਹੇ ਹੈ। ਇਸੇ سلسلے ਚ ਅੱਜ ਪਵਾਨੀਗੜ੍ਹ ਵਿਖੇ 6 ਕਰੋੜ 61 ਲੱਖ ਰੁਪਏ ਦੀ ਲਾਗਤ ਨਾਲ ਬਣੀ ਸਭ ਤਹਿਸੀਲ ਜਿਹੜੀ ਹੈ ਉਹਦਾ ਰਸਮੀ ਤੌਰ ਤੇ ਟੁਕਾਟਣਾ। 1676 ਫਰਦ ਕੇਂਦਰ ਐਸਟੀਐਮ ਆਫਿਸ ਨਾਲ ਕਾਨੂੰਗੋ ਪਟਵਾਰੀ ਤੇ ਰਿਕਾਰਡ ਸਾਰਾ ਤੇ ਰਜਿਸਟਰੀਆਂ ਸੋ ਬਹੁਤ ਈਜ਼ੀ ਹੋ ਜੂਗਾ ਬਹੁਤ ਸੌਖਾ ਹੋ ਜੂਗਾ ਪਹਿਲਾਂ ਜਗਾ ਜਗਾ ਜਾਣਾ ਪੈਂਦਾ ਸੀ ਫਰਦ ਕਿਥੋਂ ਹੋਰ ਮਿਲਦੀ ਸੀ ਪਟਵਾਰ ਖਾਨਾ ਕਿਤੇ ਹੋਰ ਸੀਗਾ ਤੇ ਕਾਨੂੰਗੋ ਸਾਹਿਬ ਕਿਤੇ ਹੋਰ ਪੈਂਦੇ ਸੀ ਤੇ ਐਸਡੀਐਮ ਸਾਹਿਬ ਦਾ ਦਫ਼ਤਰ ਕਿਤੇ ਹੋਰ ਸੀ ਸੋ ਲੋਕਾਂ ਨੂੰ ਪੂਰਾ ਦੇਣੀ ਫੁੱਟ ਜਾਂਦਾ ਸੀ ਕਈ ਵਾਰੀ ਦੋ ਦੋ ਤਿੰਨ ਤਿੰਨ ਦਿਨ ਵੀ ਲੱਗ ਜਾਂਦੇ ਸੀ ਸੋ ਇਹ ਅਸੀਂ ਪਹਿਲਾਂ ਡਿੜਬੇ ਉਪਕਰਨ ਕਰ ਚੁੱਕੇ ਆ ਤੇ ਚੀਮੇ ਹੋ ਚੁੱਕੇ ਆ ਤੇ ਇਹ ਉਹ ਅਨਿਵਰਧ ਦੇ ਵਿੱਚ ਅੱਜ ਜਿਹੜਾ ਅਸੀਂ ਇਨਫਰਾਸਟ੍ਰਕਚਰ ਦੀ ਗਾਰੰਟੀ ਦਿੱਤੀ ਸੀ ਲੋਕਾਂ ਲਈ ਤਾਂਕਿ ਰੋਜ਼ ਮਰਰਾ ਦੇ ਜਿਹੜੇ ਕਚੈਰੀਆਂ ਦੇ ਜਾਂ ਲਿਖਤਾਂ ਪੜਤਾਂ ਦੇ ਕੰਮ ਨੇ ਉਹਦੇ ਵਾਸਤੇ ਲੋਕਾਂ ਨੂੰ ਕਿਤੇ ਇੱਧਰ ਉੱਧਰ ਜਾਣ ਨਾ ਪਵੇ ਨਾਲ ਸ਼ਾਨਦਾਰ ਬਾਥਰੂਮ ਤੇ ਬਕਾਇਦਾ ਸਾਰਾ ਰੀਟਿੰਗ ਰੂਮ ਕਿ ਕੋਈ ਦਿੱਕਤ ਨਾ ਹੋਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਸਭ ਕੁਝ ਤੇ ਫਿਊਚਰ ਮੈਡੀਕਲ ਕਾਲਜ ਦੀ ਕੀ ਸਥਿਤੀ ਹੈ ਜੀ ਪੰਜਾਬ ਦੇ ਵਿੱਚ ਲਈ ਸਭ ਤੋਂ ਵੱਡੀ ਗੱਲ ਹੈ ਬਿਲਕੁਲ ਕਿਉਂਕਿ ਤੁਹਾਨੂੰ ਪਤਾ ਹੀ ਹੈ ਸੰਗਰੂਰ ਵਾਲੇ ਮੈਡੀਕਲ ਕਾਲਜ ਦਾ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈ ਤੇ ਆਦਰਵਾਇਜ਼ ਹੁਣ ਤੱਕ ਕੰਪਲੀਟ ਹੋ ਕੇ ਸਮੈਸਟਰ ਵੀ ਹੋ ਜਾਂਦਾ ਉਹਦਾ ਅਸੀਂ ਹੁਣ ਉਸੇ ਮਸਤਵਾਨ ਸਾਹਿਬ ਦੇ ٹرسٹ ਨਾਲ ਵੀ ਗੱਲ ਹੋ ਗਈ ਉਹਦਾ ਆਉਣ ਵਾਲੇ ਦਿਨ ਤੁਹਾਨੂੰ ਐਲਾਨ ਕਰਕੇ ਸਰਦਾਰ ਸਾਹਿਬ ਜਿਹੜੇ ਸੀਐਮ ਨੇ ਹਰਿਆਣਾ ਦੇ ਉਹਨਾਂ ਨੇ ਐਸਵਾਈਐਲ ਤੇ ਸਵਾਲ ਖੜੀ ਕੀਤੇ ਨੇ ਪਾਣੀ ਦੀ ਮੰਗ ਕਰ ਰਹੇ ਨੇ ਉਹ ਕਹਿੰਦੇ ਵੀ ਤੁਹਾਡੇ ਦੇਖੋ ਇਹ ਤਾਂ ਬਹੁਤ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ ਬਤੌਰ ਮੁੱਖ ਮੰਤਰੀ ਜਿਹੜੋ ਖੱਟਰ ਸਾਹਿਬ ਸੀਗੇ ਤੇ ਅਸੀਂ ਇਹਦਾ ਕੀ ਆ ਹੋਇਆ ਤੇ ਜਦੋਂ ਸਾਡੇ ਕੋਲੇ ਕੋਈ ਪਾਣੀ ਹੈ ਹੀ ਨਹੀਂ ਅਸੀਂ ਕਿੱਥੋਂ ਦੇ ਦਈਏ ਆਦਰਵਾਇਜ਼ ਅਸੀਂ ਤਾਂ ਭਾਈਕਣੀਆਂ ਦੇ ਬਾਰਸ ਹਸਤਾ ਹਰੇਕ ਨੂੰ ਪਾਣੀ ਪਿਉਉਣ ਵਾਲੇ ਪਰ ਜੋ ਸਾਡੇ ਕੋਲੇ ਆਪਣੇ ਕੋਲੇ ਹੈ ਨਹੀਂ ਤੇ ਅਸੀਂ ਤਾਂ ਆਪਣੇ ਪਾਣੀ ਨੂੰ ਜਿਹੜਾ ਥੱਲੇ ਵਾਲੇ ਪਾਣੀ ਨੂੰ ਵੀ ਉੱਪਰ ਵਾਲੇ ਪਾਣੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਤੁਹਾਨੂੰ ਵਾਟਰ ਟ੍ਰਿਬਿਊਨਲ ਜਿਹੜਾ ਉਹ ਆਇਆ ਹੋਇਆ ਹੈ ਪਿਛੇ 3 ਦਿਨ ਤੋਂ ਪੰਜਾਬ 'ਚ ਉਹ ਤਲਵਾੜੇ ਨੰਗਲ ਸਾਰੇ ਪਾਸੇ ਗਏ ਹੋਏ ਨੇ ਅਸੀਂ ਉਹਨਾਂ ਨੂੰ ਵੀ ਕਿਹਾ ਦੇਖ ਲਓ ਤੁਸੀਂ ਕਿ ਸਾਡਾ ਅੱਜ ਤੋਂ 50 ਸਾਲ ਪਹਿਲਾਂ ਜਦੋਂ ਟ੍ਰੀਟੀ ਹੋਈ ਸੀ ਉਦੋਂ ਪਾਣੀ ਦੀ ਹਾਲਤ ਕੁਝ ਹੋਰ ਸੀ ਹੁਣ ਕੁਝ ਹੋਰ ਹੈ ਸੋ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਵੀ ਚੱਲਦਾ ਅਸੀਂ ਆਪਣਾ ਪੱਖ ਰੱਖ ਤਾਜੀ ਬੱਜੀ ਨੂੰ ਕਹਿੰਦੇ ਅਮਿਤ ਸਿੰਘ ਦੇ ਘਰੇ ਵੀ ਜਾਣਾ ਤਾਂ ਕੀ ਕਹਿਣਾ ਚਾਹੁੰਦਾ ਪੜ ਮੰਦਪਾ ਘਕਟ ਨਾਂ ਬਪਰੀ ਜੀ ਐਸਐਸਐਫ ਦੇ ਵਿੱਚ ਮੁੰਡਾ ਡਿਊਟੀ ਦੌਰਾਨ ਸ਼ਹੀਦ ਹੋ ਗਿਆ ਤੇ ਸਾਡੀ ਪਾਲਿਸੀ ਹੈ ਪੰਜਾਬ ਸਰਕਾਰ ਦੀ ਕਿ ਡਿਊਟੀ ਦੌਰਾਨ ਜੇ ਸਾਡਾ ਪੰਜਾਬ ਪੁਲਿਸ ਦਾ ਮਲਾਜਮ ਕੋਈ ਸ਼ਹੀਦ ਹੁੰਦਾ ਤਾਂ 1 ਕਰੋੜ ਰੁਪਏ ਪੰਜਾਬ ਸਰਕਾਰ ਵੱਲੋਂ 1 ਕਰੋੜ ਰੁਪਏ ਐਚਡੀਐਫਸੀ ਵੱਲੋਂ ਬੈਂਕ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਸੈਲਰੀ ਹੈ ਉਹ ਐਚਡੀਐਫਸੀ ਦੇ ਥਰੂ ਆਉਂਦੀ ਹੈ ਸੋ ਅਜਨਨ ਪੰਜਾਬ ਸਰਕਾਰ ਵੱਲੋਂ ਕਰੋੜ ਰੁਪਏ ਦਾ ਜਿਹੜਾ ਐਚਡੀਐਫਸੀ ਵਾਲਾ ਪਹਿਲਾਂ ਮਿਲ ਗਿਆ ਉਹਨਾਂ ਨੂੰ ਅੱਜ ਪੰਜਾਬ ਸਰਕਾਰ ਵਾਲਾ ਜਿਹੜਾ 1 ਕਰੋੜ ਰੁਪਏ ਉਹ ਅਸੀਂ ਦੇਖ ਜਾਵਾਂਗੇ ਇਹਦੇ ਨਾਲ ਦੇਖੋ ਜਾਨ ਤਾਂ ਵਾਪਸ ਨਹੀਂ ਆ ਸਕਦੀ ਜਾਨ ਦੀ ਤਾਂ ਕੋਈ ਕੀਮਤ ਨਹੀਂ ਹੁੰਦੀ ਪਰ ਇਹ ਚਲੋ ਆਰਥਿਕ ਤੌਰ ਤੇ ਪਰਿਵਾਰ ਜਿਹੜਾ ਉਹ ਉਹਨੂੰ ਬਾਅਦ ਚ ਰੋਲਣਾ ਨਹੀਂ ਪੈਂਦਾ ਤੱਕੀ ਦਿਖਾਣੇ ਪੈਂਦੇ ਸੋ ਅਸੀਂ ਇਹ ਮੈਂ ਕਰ ਜਾ ਕਿ ਸਰ ਯੂਐਸਏ ਤੋਂ ਬੱਚੇ ਬਾਪ ਸਾਰੇ ਨਹੀਂ ਪਰ ਫਿਰ ਵੀ ਇਲੀਗਲ ਸੈਂਟਰ ਚੱਲ ਰਹੇ ਨੇ ਸੰਗੂਰੂਚੇ ਚੱਲ ਰਿਹਾ ਜੀ ਵਰਕ ਪਰਮਿਟ ਦੀ ਪਰਮਿਸ਼ਨ ਮਿਲਦੀ ਨਹੀਂ ਹੈ ਸੈਂਟਰ ਤੋਂ ਮਿਲਦੀ ਹੈ ਅਸੀਂ ਜਿਵੇਂ ਐਸੇ ਸਾਰਾ ਸਾਰਾ ਰਿਕਾਰਡ ਉਹਨਾਂ ਤੋਂ ਪਤਾ ਕਰ ਰਹੇ ਜਿਹੜੇ ਮੁੰਡੇ ਆਉਂਦੇ ਨੇ ਤੁਸੀਂ ਕਿਹੜੇ ਰੋਡ ਦੇ ਥਰੂ ਕੀਨੇ ਤੁਹਾਨੂੰ ਭੇਜਿਆ ਸੀ ਅਸੀਂ ਦੋ ਐਫਆਈਆਰ ਵੀ ਕੀਤੀਆਂ ਨੇ ਹੰਬਾਲੇ ਦੇ ਇੰਟਾਂਟ ਤੇ ਤੇ ਨਾਲ ਨਾਲ ਉਹਨਾਂ ਮੁੰਡਿਆਂ ਨੂੰ ਵੀ ਮੈਂ ਅਸੀਂ ਬੁਲਾ ਕੇ ਇੱਕ ਜਗ੍ਹਾ ਤੇ ਉਹਨਾਂ ਨੂੰ ਵੀ ਅਸੀਂ ਹੌਸਲਾ ਦੇ ਮੈਂ ਕੋਈ ਗੱਲ ਨਹੀਂ ਤੁਸੀਂ ਗੱਤਾਂ ਨੂੰ ਛੱਡ ਕੇ ਚਲੇ ਗਏ ਕੋਈ ਮਜਬੂਰੀ ਰਹੀ ਹੋਊਗੀ ਕਿ ਤੁਸੀਂ ਡਿਪਰੈਸ਼ਨ 'ਚ ਜਾ ਕੇ ਨਿਰਾਸ਼ ਨੀ ਹੋਣਾ ਉਹਨਾਂ ਕੋਈ ਆਪਰਚੂਨਿਟੀ ਇੱਥੇ ਜ਼ਰੂਰ ਮਿਲੂਗੀ ਬਹੁਤ ਸਾਰੇ ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਇੱਧਰ ਕੰਮ ਕਰਕੇ ਕਾਮਯਾਬ ਹੋਏ ਉਹਨਾਂ ਨਾਲ ਵੀ ਉਹਨਾਂ ਨੂੰ ਮਿਲ ਮਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਈਏ ਕਿ ਅਸਲ ਨੂੰ ਹਜੇ ਵੀ ਸੈਂਟਰ ਚੱਲ ਰਿਹਾ ਹੈ ਜੀ ਪਰਚਾ ਵੀ ਦਰਜ ਹੋ ਗਿਆ ਫਿਰ ਵੀ ਚੱਲੀ ਜਾਂਦੀ ਹੈ ਕੋਈ ਗੱਲ ਨਹੀਂ ਅਸੀਂ ਥੋੜਾ ਜਿਹਾ ਕਿਉਂਕਿ ਇਨਕੁਆਇਰੀ ਕਰਨ ਦੇ ਟਾਈਮ ਲੱਗ ਜਾਂਦਾ ਆਪਕੇ ਪੈਰੀ ਖੜਾ ਸਰ ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਣੇ ਚਾਹੁੰਦੇ ਨੇ ਉਹ ਪੀਆਰ ਹੋ ਚੁੱਕੇ ਨੇ ਪਰ ਜੋਬ ਛੱਡ ਕੇ ਗਏ ਸੀ ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਦੇਖੋ ਕੱਲ ਵੀ ਅਸੀਂ ਪਰਸੋਂ ਨਿਯੁਕਤੀ ਪੱਤਰ ਵੰਡੇ ਸੀ ਤਾਂ ਇੱਕ ਹਸਬੰਡ ਵਾਈਫ ਜਿਹੜੇ ਬਿਨਾਂ ਪੈ ਡੇਢ ਸਾਲ ਰਹਿ ਕੇ ਇੱਥੇ ਉਹ ਜਦੋਂ ਉਹ ਗ੍ਰੇਕੀ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ ਉਹ ਜੋਬ ਛੱਡ ਕੇ ਗਈ ਸੀ ਜੋ ਕਹਿੰਦੇ ਸਾਨੂੰ ਜੋਬ ਮਿਲ ਜੂਗੀ ਜੇ ਅਸੀਂ 6 ਸਾਲ ਹੋ ਗਏ ਅਸੀਂ ਪੀਆਰ ਲੈ ਕੇ ਇਹ ਤਾਂ ਹੁਣ ਪਾਲਿਸੀਜ਼ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹ ਪੀਆਰ ਦੀ ਕੀ ਪਾਲਿਸੀ ਹੈ ਪਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ ਸਾਡੇ ਵੱਲ ਤੱਕ ਇਹਨੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ ਕਿਉਂ ਅਸੀਂ ਵਿਦੇਸ਼ਾਂ ਈ ਤੱਕ ਇਹ ਗੱਲ ਕੋਈ ਹੋਰ ਆ ਜਿਹੜੀਆਂ ਰਿਪੋਰਟੇਸ਼ਨ ਵਰਗੀਆਂ ਆ ਜਿਹੜੀਆਂ ਦਿੱਕਤਾਂ ਨੇ ਹੋਂਦ ਸਾਹਮਣੇ ਕਰਦਾ ਪਹਿਲਾਂ ਤਾਦੀਵਲ ਮੰਤਰੀ ਸੀ ਕਿ ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀ। ਯਾਨੀ ਨਾਮ ਬਦਲੇ ਜੀ ਡਿਪਾਰਟਮੈਂਟ ਪਹਿਲਾਂ ਨਹੀਂ ਸੀ। ਨਾਮ ਬਦਲਿਆ ਉਹਦਾ ਜਿਹੜਾ ਡਿਪਾਰਟਮੈਂਟ ਹੈ ਪੂਰਾ ਡਿਪਾਰਟਮੈਂਟ ਸਰ ਲਗਾਤਾਰ ਪੁਲਿਸ ਅਫਸਰਾਂ ਦੇ ਕਿ ਜਿਹੜੀ ਕਾਰਵਾਈ ਹੋ ਰਹੀ ਹੈ ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੀ ਪ੍ਰਸ਼ਾਚਾਰ ਕਰ ਰਹੇ ਉਹਨਾਂ ਤੇ ਵੀ ਕਾਰਗ੍ਰੱਗ ਤੇ ਪ੍ਰਸ਼ਾਚਾਰ ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ ਤੇ ਪੁਲਿਸ ਨੂੰ ਅਸੀਂ ਕਾਉਂਟੇਬਲ ਬਣਾਇਆ ਕਿ ਜਿਹੜਾ ਕੋਈ ਥਿੱਥੇ ਕਿਤੇ ਵੀ ਕੋਈ ਨਸ਼ਾ ਵ ਚਾਹੇ SSP ਹੈ ਚਾਹੇ DSP ਹੈ ਚਾਹੇ SHO ਸਾਰੇ ਜ਼ਿੰਮੇਵਾਰ ਹੋਣਗੇ ਉਹਨਾਂ ਨੂੰ ਕਾਉਂਟੇਬਲ ਬਣਾਇਆ ਜਾਊਗਾ ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ 1 ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ ਕਿੰਨਾ ਕਿੰਨੇ ਬੰਦੇ ਫੜੇ ਕਿੰਨਾ ਘਟਿਆ ਪਿੰਡਾਂ ਵਾਲੇ ਨਾਲ ਮਿਲ ਕੇ ਚੱਲੋ ਕਿਉਂਕਿ ਸੋਸ਼ਲ ਪ੍ਰੋਬਲਮ ਹੈ ਪਿੰਡਾਂ ਵਾਲੇ ਨੂੰ ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ ਹੈ ਕਿੱਥੇ ਖੜ ਕੇ ਮੁੰਡੇ ਦਾਸ਼ਾ ਕਰਦੇ ਨੇ ਕੌਣ ਆਉਂਦਾ ਵੇਚਣ ਨਸ਼ਾ ਦੇਣ ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜੋਨ ਕਲੱਬਾਂ ਨਾਲ ਵਿਚਾਤ ਨਾਲ ਇਹ ਨਵੇਂ ਬਿੰਦੂ ਜੀ ਤੁਹਾਨੂੰ ਮਿਲਣਾ ਹੈ ਸਿੱਕੇ ਕੀ ਕਹਿਣਾ ਚਾਹੋਗੇ ਉਹ ਗੱਲ ਵੀ ਮੇਰੇ ਟੂ ਬਟੂ ਤਾਂ ਫਿਰਦੇ ਰਹੇ ਲਾ ਜੋ ਤੋ ਤੋ ਕੱਲੇ ਅਗਲੇ ਗੇਟ ਵਿੱਚ ਜੀ ਦੀ ਗੱਲ ਕਰਦੇ ਨੇ ਪਿਛਲੇ ਗੇਟ ਵਿੱਚ ਦੀ ਪਰ ਮੈਂ ਇਹਨੂੰ ਦੱਸਣਾ ਚਾਹਣਾ ਕਿ ਜਿੱਦਰ ਦੀ ਮਾਤੀ ਹੋ ਜੋ ਲੋਕ ਤੁਹਾਨੂੰ ਉਸ ਘਰ ਚ ਦੁਬਾਰਾ ਨਿਵਾੜਦੇ ਕਿਉਂਕਿ ਉਹ ਇੱਕ ਵਾਰੀ ਉਸ ਘਰ ਚ ਰਹਿ ਚੁੱਕੇ ਸੀ ਐਮਓਸ ਚ ਤੇ ਹੁਣ ਉਹਨਾਂ ਦੇ ਅੰਦਰ ਲੋਰੀਆਂ ਹੁੰਦੀਆਂ ਨੇ ਕਿ ਇਹ ਘਰ ਦੁਬਾਰਾ ਮਿਲ ਜੇ ਪਰ ਉਹ ਮੇਰਾ ਘਰ ਥੋੜੀ ਹੈ ਉਹ ਤਾਂ 2.5-3 ਕਰੋੜ ਲੋਕਾਂ ਦਾ ਘਰ ਹੈ ਲੋਕਾਂ ਨੇ ਉਸ ਘਰ ਚ ਵੜ ਲੈਂਦਾ ਸੋ ਕਦੇ ਪਿਛਲੇ ਗੇਟ ਤੇ ਖੜਾ ਹੁੰਦਾ ਕਦੇ ਮੂਲੇ ਗੇਟ ਚ ਖੜਾ ਹੁੰਦਾ ਠੀਕ ਹੈ ਨਾ ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ ਸੀ ਕਾਨੂੰਨ ਤੇ ਜਦੋਂ ਕਿਸੇ ਤੇ ਕੋਈ ਫਰੋਤੀਆਂ ਦਾ ਜਾਂ ਕਿਸੇ ਦੇ ਕਪੜੇ ਦਾ ਕੋਈ ਨਿਕਲਦਾ ਮਾਮਲਾ ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਰੀ ਹੈ ਅਸੀਂ ਕਾਨੂੰਨ ਮੁਤਾਬਕ ਕਰਦੇ ਹਾਂ ਸੋ 2 ਸਾਲ ਨੂੰ ਕਿਸ ਤਰ੍ਹਾਂ ਦੇਖਦੇ ਆਣ ਵਾਲੇ 2 ਸਾਲ ਦੇ ਵਿੱਚ ਕੀ ਕਿਹੜੇ ਏਜੰਡੇ ਜਿਹੜੇ ਮੁੱਖ ਤੌਰ ਤੇ ਰਹਿਣਗੇ ਬਹੁਤ ਕੁਝ ਕਰਨਾ ਦੇਖੋ ਆਹ ਚੀਜ਼ਾਂ ਪਹਿਲਾਂ ਹੈ ਹੀ ਨਹੀਂ ਸੀ ਸਾਡੇ ਕੋਲੇ ਪਹਿਲਾਂ ਇਹਨੇ ਇਹੋ ਜਿਹੇ ਉਦਘਾਟਨ ਹੁੰਦੇ ਹੀ ਨਹੀਂ ਸੀਗੇ ਕਿਨ ਲੋਕਾਂ ਤੋਂ ਕਿਖਾਈ ਜਾਂਦੀ ਸੀ ਕਚਹਿਰੀ ਤੇ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ ਕਾਲਜ ਬਣਾਉਣੇ ਨੇ ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ ਤੇ ਨਾਲ ਨਾਲ ਜਿਹੜਾ ਪਾਣੀ ਹੈ ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ ਕੱਸੀ ਵਾਲਾ ਲਹਿਰਾਂ ਵਾਲਾ ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ ਬਈ ਕਈ ਜਗ੍ਹਾ ਤੇ 30 ਸਾਲ 35 35 ਸਾਲ ਬਾਅਦ ਪਾਣੀ ਪਹੁੰਚਿਆ ਹਨ ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ ਕਿ ਇਨਾ ਬਦਲ ਪੰਜਾਬ ਦੀਆਂ ਰਹੀ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ ਖੇੜ ਨਰਸਰੀਆਂ ਬਣਾ ਰਹੇ ਹਨ ਹੈਨਾ ਟੋਲ ਪਲਾਜੇ ਅਸੀਂ ਸੁਸਤਾਣਾ ਬੰਦ ਕਰਤੇ ਹੈਨਾ ਆਉਣ ਵਾਲੇ ਦਿਨ ਸਫਾਈਆਂ ਅੱਜ ਮੈਂ ਹੁਣ ਜਾਊਂਗਾ ਸੰਗਰੂਰ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ ਆਲੇ-ਦੁਆਲੇ ਤੇ ਜਿਹੜੇ ਕਸਬੇ ਨੇ ਉਹਨਾਂ ਵਿੱਚ ਵੀ ਕੰਮ ਆ ਜੂਗੀ ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ 43 ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵੇਜ ਨੂੰ ਸਾਫ਼ ਕਰਨ ਵਾਲੀਆਂ ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ ਉਹਨਾਂ ਦੇ ਨਾਲ ਚ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵੰਡਣ ਕਰ ਦਿੱਤਾ ਥੈਂਕ ਯੂ ਥੈਂਕ ਯੂ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز